ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਰਾਹ ਰਸਤੇ। ਸੁੱਤੇ ਹੋਏ ਸਮਾਜਾਂ ਦੀ ਜਾਗ ਰਹੀ ਨਾਰੀ। ਪੁਰਸ਼ ਕੋਲ ਇਸਤਰੀ ਨੂੰ ਗੁਲਾਮ ਰੱਖਣ ਦੀਆਂ ਭਾਂਤ-ਭਾਂਤ ਦੀਆਂ ਸਾਰੀਆਂ ਦਲੀਲਾਂ ਮੁੱਕਦੀਆਂ ਜਾ ਰਹੀਆਂ ਹਨ। ਇਸਤਰੀਆਂ ਨੂੰ ਵੀ ਹੁਣ ਫਿਲਾਸਫੀ ਅਤੇ ਰਾਜਨੀਤੀ ਸਮਝ ਆਉਣ ਲੱਗ ਪਈ ਹੈ। ਉਹ ਸੋਚਣ ਅਤੇ ਬੋਲਣ ਵੀ ਲੱਗ ਪਈਆਂ ਹਨ। ਪੁਰਸ਼ ਪਰੇਸ਼ਾਨ ਹੋਣ ਲੱਗ ਪਿਆ ਹੈ, ਕਿਉਂਕਿ ਉਸਨੇ ਸੋਚਣ ਵਾਲੀ ਇਸਤਰੀ ਨਾਲ ਵਰਤਣ ਦੀ ਅਜੇ ਜਾਂਚ ਨਹੀਂ ਸਿੱਖੀ। ਪੁਰਾਣੇ ਵਿਚਾਰ ਬਹੁਤ ਪੁਰਾਣੇ ਹੋ ਗਏ ਹਨ। ਇਸਤਰੀ ਨੇ ਜਾਣ ਲਿਆ ਹੈ ਕਿ ਘਰ ਦੀਆਂ ਕੰਧਾਂ ਤੋਂ ਬਾਹਰ ਵੀ ਸੰਸਾਰ ਹੈ, ਘਰ ਦੇ ਬਨੇਰੇ ਤੋਂ ਪਰੇ ਹੋਰ ਵੀ ਅਸਮਾਨ ਅਤੇ ਦਿਸਹੱਦੇ ਹਨ। ਪੁਰਸ਼ ਦੇ ਹੱਥੋਂ ਧੋਖਾ ਖਾਣਾ ਹਰ ਇਸਤਰੀ ਦੀ ਹੋਣੀ ਰਹੀ ਹੈ। ਇਹ ਪਰੰਪਰਾ ਤੇ ਦਸਤੂਰ ਹੁਣ ਬਦਲ ਜਾਵੇਗਾ। ਇਤਿਹਾਸ ਵਿੱਚੋਂ ਇਸਤਰੀ ਗੈਰ ਹਾਜ਼ਰ ਹੈ, ਸ਼ਾਇਦ ਇਸੇ ਲਈ ਇਤਿਹਾਸ ਦਾ ਹਰ ਪੰਨਾ ਲਹੂ ਲੁਹਾਨ ਹੋਇਆ ਪਿਆ ਹੈ। ਅਜੋਕੇ ਯੁੱਗ ਦੀ ਇਸਤਰੀ ਇਤਿਹਾਸ ਪੜ੍ਹ ਹੀ ਨਹੀਂ ਰਹੀ, ਆਪਣੀ ਹਿੰਮਤ ਨਾਲ ਨਵਾਂ ਇਤਿਹਾਸ ਰਚ ਵੀ ਰਹੀ ਹੈ। ਜਿਸ ਕੋਲ ਚਾਰੇ ਯੱਕੇ ਹੋਣ, ਉਹ ਤਾਸ਼ ਮੁੜ-ਮੁੜ ਵੰਡਣ ਦੀ ਗੱਲ ਕਿਉਂ ਕਰੇਗਾ? ਪਰ ਸੱਚਾਈ ਇਹ ਹੈ ਕਿ ਸਮਾਜਿਕ, ਆਰਥਿਕ ਅਤੇ ਰਾਜਨੀਤਿਕ ਸਥਿਤੀ ਇਸ ਹੱਦ ਤੱਕ ਬਦਲ ਗਈ ਹੈ ਕਿ ਸਾਰੇ ਪੱਤੇ ਹੋਣ ਦੇ ਬਾਵਜੂਦ ਪੁਰਸ਼ ਨੂੰ ਹੁਣ ਬਾਜ਼ੀ ਜਿੱਤਣ ਦਾ ਵਿਸ਼ਵਾਸ ਨਹੀਂ ਰਿਹਾ। ਇਸਤਰੀ ਦੇ ਰੁਤਬੇ ਦੀ ਆਬ ਲੁੱਟਣ ਵਾਲਿਆਂ ਦੀ ਸੂਚੀ ਅਤੇ ਇਤਿਹਾਸ ਬੜਾ ਪੁਰਾਣਾ ਤੇ ਲੰਮਾ ਹੈ। ਇਸ ਪਰ ਇਸ ਰੁਤਬੇ ਦੀ ਆਬਰੂ ਰੱਖਣ ਵਾਲੇ ਵੀ ਹੁਣ ਹਰ ਥਾਂ ਪੈਦਾ ਹੋਣ ਲੱਗ ਪਏ ਹਨ। ਪਾਣੀ ਵਿੱਚੋਂ ਉੱਠਦੇ ਭੰਵਰ ਪਾਣੀ ਤੋਂ ਹੀ ਸ਼ਕਤੀ ਲੈਂਦੇ ਹਨ। ਇੱਕੋ ਦਾਇਰੇ ਵਿੱਚ ਘੁੰਮਦੇ ਇਹ ਭੰਵਰ ਵਹਿੰਦੀ ਨਦੀ ਨਾਲੋਂ ਵੀ ਵੱਧ ਸ਼ਕਤੀਸ਼ਾਲੀ ਹੋ ਜਾਂਦੇ ਹਨ। ਇਹਨਾਂ ਭੰਵਰਾਂ ਕੋਲ ਪੁਰਸ਼ਾਂ ਵਾਂਗ ਈਨ ਨਾ ਮੰਨਣ ਵਾਲਿਆਂ ਨੂੰ ਡੋਬ ਦੇਣ ਦੇ ਸਿਵਾਏ ਕੋਈ ਸ਼ਕਤੀ ਨਹੀਂ ਹੁੰਦੀ। ਇਸਤਰੀਆਂ ਨੂੰ ਟੀਰੀਆਂ, ਟੇਢੀਆਂ ਅਤੇ ਗੁਸੈਲ ਅੱਖਾਂ ਨਾਲ ਵੇਖਣ ਦੀ ਆਪਣੀ ਆਦਤ ਪੁਰਸ਼ ਨੂੰ ਬਦਲਣੀ ਪਵੇਗੀ। ਆਜ਼ਾਦੀ ਅਜੋਕੇ ਯੁੱਗ ਦਾ ਬੁਨਿਆਦੀ ਸੰਕਲਪ ਹੈ। ਸਾਰੇ ਸੰਘਰਸ਼ ਸੰਕਲਪਾਂ ਦੀ ਕੁੱਖ ਵਿੱਚ ਪਲਦੇ ਹਨ। ਇਸ ਸਮੇਂ ਸੰਸਾਰ ਵਿੱਚ ਜਿੰਨੇ ਵੀ ਸੰਘਰਸ਼ ਚੱਲ ਰਹੇ ਹਨ, ਇਹਨਾਂ ਸੰਘਰਸ਼ਾਂ ਦੇ ਵਿਚਕਾਰ ਇੱਕ ਮੁੱਖ ਸੰਘਰਸ਼ ਇਸਤਰੀ ਵੱਲੋਂ ਪੁਰਸ਼ ਦੇ ਬਰਾਬਰ ਹੋਣ ਦਾ ਸੰਘਰਸ਼ ਆਪਣੇ ਫੈਸਲਾਕੁੰਨ ਦੌਰ ਵਿੱਚ ਪਹੁੰਚ ਪਹੁੰਚਿਆ ਹੋਇਆ ਹੈ। ਇਹ ਇਸਤਰੀਆਂ ਦਾ ਆਜ਼ਾਦੀ ਸੰਗਰਾਮ ਹੈ। ਆਜ਼ਾਦੀ ਸੰਗਰਾਮਾਂ ਨਾਲ ਉਨੇ ਲੋਕਾਂ ਨੂੰ ਆਜ਼ਾਦੀ ਨਹੀਂ ਮਿਲੀ, ਜਿੰਨੀ ਵਿਗਿਆਨ ਅਤੇ ਵਿੱਦਿਆ ਦੇ ਫੈਲਣ ਨਾਲ ਮਿਲੀ ਹੈ। ਵਿੱਦਿਆ ਪ੍ਰਾਪਤੀ ਦੇ ਖੇਤਰ ਵਿੱਚ ਇਸਤਰੀ ਪੂਰੇ ਸਿਦਕ ਅਤੇ ਵਿਸ਼ਵਾਸ ਨਾਲ ਸੰਗਰਾਮ ਦੇ ਹਰ ਪੜਾਅ ਤੇ ਮੋਰਚੇ ਨੂੰ ਪਾਰ ਕਰਦੀ ਜਾ ਰਹੀ ਹੈ। ਮਹਾਨਤਾ ਦਾ ਸੰਕਲਪ ਹੁਣ ਕੇਵਲ ਪੁਰਸ਼ਾਂ ਲਈ ਹੀ ਨਹੀਂ ਵਰਤਿਆ ਜਾਂਦਾ, ਇਸਤਰੀਆਂ ਵੀ ਮਹਾਨ ਹੋਣ ਲੱਗ ਪਈਆਂ ਹਨ। ਆਪਣੀ ਸਿਖਰ 'ਤੇ ਪਹੁੰਚ ਕੇ ਮਹਾਨਤਾ ਮਮਤਾ ਵਿੱਚ ਬਦਲ ਜਾਂਦੀ ਹੈ। ਅਨੁਭਵ ਅਤੇ ਗਿਆਨ ਦੀ ਸਿਖਰ 'ਤੇ ਪਹੁੰਚ ਕੇ ਪੁਰਸ਼ਾਂ ਵਿੱਚ ਵੀ ਨਾਰੀ ਤੱਤਵ ਫੁੱਟ ਪੈਂਦਾ ਹੈ, ਇੱਕ ਮਾਂ ਜਾਗ ਪੈਂਦੀ ਹੈ। ਮਹਾਤਮਾ ਬੁੱਧ ਦੀ ਮੂਰਤੀ, ਈਸਾ ਦੀ ਤਸਵੀਰ, ਕ੍ਰਿਸ਼ਨ, ਨਾਨਕ ਅਤੇ ਗਾਂਧੀ ਦੇ ਚਿੱਤਰ ਇਸ ਗੱਲ ਦੀ ਗਵਾਹੀ ਹਨ।
ਕਿ ਮਹਾਨਤਾ ਸਬਰ, ਸੰਤੋਖ, ਧੀਰਜ, ਸਹਿਜ ਅਤੇ ਸ਼ਾਂਤੀ ਦਾ ਉਹ ਸੰਗਮ ਅਤੇ ਆਕਰਸ਼ਣ ਹੈ, ਜਿੱਥੇ ਪਹੁੰਚ ਕੇ ਸਭ ਪ੍ਰਕਾਰ ਦੀ ਭਟਕਣ, ਤਲਾਸ਼ ਅਤੇ ਬੇਚੈਨੀ ਸੌ ਜਾਂਦੀ ਹੈ। ਮਹਾਨਤਾ ਦੇ ਸਾਰੇ ਗੁਣ ਬੁਨਿਆਦੀ ਤੌਰ 'ਤੇ ਨਾਰੀ ਗੁਣ ਹਨ। ਨਾਰੀ ਗੁਣ ਵਾਸਤਵ ਵਿੱਚ ਰੱਬ ਦੇ ਹੀ ਗੁਣ ਹਨ। ਪਰਮਾਤਮਾ ਨੇ ਆਪਣੀਆਂ ਅਨੇਕਾਂ ਜ਼ਿੰਮੇਵਾਰੀਆਂ ਨਾਰੀ ਨੂੰ ਸੰਭਾਲੀਆਂ ਹੋਈਆਂ ਹਨ। ਇਸ ਧਰਤੀ 'ਤੇ ਮਾਵਾਂ ਰੱਬ ਦੀਆਂ ਦੂਤ ਹੁੰਦੀਆਂ ਹਨ। ਮਾਂ ਨੂੰ ਮਹਾਨ ਕਹਿਣ ਦੀ ਲੋੜ ਨਹੀਂ, ਮਾਂ ਨੂੰ ਮਹਾਨ ਅਖਵਾਉਣ ਦੀ ਇੱਛਾ ਵੀ ਨਹੀਂ ਹੈ। ਮਹਾਨ ਕੇਵਲ ਪੁਰਸ਼ ਹੁੰਦੇ ਹਨ। ਮਹਾਨਤਾ ਮਰਦਾਨਾ ਸੰਕਲਪ ਹੈ। ਮਾਂ ਮਹਾਨ ਨਹੀਂ ਹੁੰਦੀ, ਮਾਂ ਕੇਵਲ ਮਾਂ ਹੁੰਦੀ ਹੈ। ਮਾਨਵ ਜਾਤੀ ਦਾ ਇਹ ਦੁਖਾਂਤ ਹੈ ਕਿ ਪੂਰੀ ਸੱਭਿਅਤਾ ਦੀ ਉਸਾਰੀ ਹੀ ਮਰਦਾਨਾ ਦ੍ਰਿਸ਼ਟੀਕੋਣ ਤੋਂ ਹੋਈ ਹੈ। ਇਸ ਲਈ ਇਤਿਹਾਸ ਵਿੱਚੋਂ, ਧਰਮ, ਫੌਜ ਅਤੇ ਵਪਾਰ ਵਿੱਚੋਂ ਇਸਤਰੀ ਕਿਧਰੇ ਨਜ਼ਰ ਨਹੀਂ ਆਉਂਦੀ। ਕਾਮ ਸੂਤਰ, ਸਮੁੱਚਾ ਸੌਂਦਰਯ ਸ਼ਾਸਤਰ ਅਤੇ ਸਾਰੇ ਕਲਾ ਸਿਧਾਂਤ ਪੁਰਸ਼ ਦ੍ਰਿਸ਼ਟੀਕੋਣ ਤੋਂ ਸਿਰਜੇ ਗਏ ਹਨ। ਸਮਾਜ ਕੋਲ ਸਿਆਣਪ ਅਤੇ ਗਿਆਨ ਆਦਿ ਦੇ ਸੰਕਲਪ ਵੀ ਮਰਦਾਨਾ ਹਨ। ਇਸਤਰੀ ਕੋਲ ਅਕਲ ਅਤੇ ਗਿਆਨ ਦਾ ਮਰਦਾਵਾਂ ਸੰਕਲਪ ਨਹੀਂ ਹੈ। ਇਸ ਲਈ ਪੁਰਸ਼ਾਂ ਦੀ ਦ੍ਰਿਸ਼ਟੀ ਤੋਂ ਇਸਤਰੀਆਂ ਨੂੰ ਮੂਰਖ ਜਾਂ ਘੱਟ ਸਿਆਣਾ ਸਮਝਿਆ ਗਿਆ ਹੈ। ਸਮੁੱਚਾ ਸੰਦ ਪ੍ਰਬੰਧ ਵੀ ਪੁਰਸ਼ ਦੀ ਸਰੀਰਕ ਸ਼ਕਤੀ ਅਤੇ ਉਸ ਦੇ ਹੱਥ ਦੇ ਆਕਾਰ ਅਨੁਸਾਰ ਸਿਰਜਿਆ ਗਿਆ ਹੈ। ਪੁਰਸ਼ਾਂ ਦਾ ਹੰਕਾਰ ਬੁੱਧੀ ਕੇਂਦਰਿਤ ਅਤੇ ਸ਼ਕਤੀ ਕੇਂਦਰਿਤ ਹੈ। ਮਰਦਾਨਾ ਸਿਆਣਪ ਤਰਕ ਆਧਾਰਿਤ ਹੈ। ਕਬਜ਼ੇ ਦੀ ਭਾਵਨਾ ਮਰਦਾਨਵੀ ਸੋਚ ਦਾ ਧੁਰਾ ਹੈ। ਇਸਤਰੀ ਕੋਲ ਮਰਦਾਨਾ ਬੁੱਧੀ ਅਤੇ ਤਰਕ ਨਹੀਂ ਹਨ। ਇਸਤਰੀਆਂ ਕੋਲ ਭਾਵੁਕ ਸੂਝ ਹੁੰਦੀ ਹੈ। ਇਸਤਰੀਆਂ ਕੋਲ ਸਿਧਾਂਤ ਨਹੀਂ ਹੁੰਦੇ, ਫਲਸਫੇ ਨਹੀਂ ਹੁੰਦੇ, ਮੋਹ ਹੁੰਦਾ ਹੈ। ਇਸਤਰੀਆਂ ਬਹਿਸ ਨਹੀਂ ਕਰਦੀਆਂ, ਉਹਨਾਂ ਕੋਲ ਸਹਿਮਤ ਹੋਣ ਦੀ ਸਿਆਣਪ ਹੁੰਦੀ ਹੈ। ਪੁਰਸ਼ ਲੜਦੇ ਹਨ, ਇਸਤਰੀਆਂ ਸਮਝੌਤੇ ਕਰਦੀਆਂ ਹਨ। ਪੁਰਸ਼ ਹਥਿਆਰ ਵਰਤਦੇ ਹਨ, ਇਸਤਰੀਆਂ ਪਿਆਰ ਨਾਲ ਛੋਂਹਦੀਆਂ ਹਨ। ਇਸਤਰੀਆਂ ਕੋਲ ਦੇਣ ਲਈ ਕੋਈ ਜਾਇਦਾਦ ਨਹੀਂ ਹੁੰਦੀ, ਨਾ ਹੀ ਉਹ ਕਿਸੇ ਜਾਇਦਾਦ 'ਤੇ ਕਬਜ਼ਾ ਕਰਦੀਆਂ ਹਨ। ਉਹਨਾਂ ਕੋਲ ਪਿਆਰ ਦੀ ਦੌਲਤ ਹੁੰਦੀ ਹੈ, ਜਿਸ ਨੂੰ ਦੇਣ ਵੇਲੇ, ਲੁਟਾਉਣ ਵੇਲੇ ਉਹ ਆਪਣੇ ਕੋਲ ਕੁਝ ਨਹੀਂ ਰੱਖਦੀਆਂ। ਪੁਰਸ਼ ਅਸੂਲ ਅਤੇ ਨੇਮ ਬਣਾਉਂਦੇ ਹਨ, ਜਦੋਂ ਕਿ ਇਸਤਰੀਆਂ ਦੀ ਦਿਲਚਸਪੀ ਸਲੀਕੇ ਵਿੱਚ ਹੁੰਦੀ ਹੈ। ਸਲੀਕਾ ਅੰਦਰੋਂ ਉਪਜਣ ਵਾਲਾ ਸੰਜਮ, ਸੰਕੋਚ ਅਤੇ ਕੋਮਲ ਜਜ਼ਬਾ ਹੁੰਦਾ ਹੈ। ਪੁਰਸ਼ਾਂ ਨੇ ਅਨੇਕਾਂ ਕਾਨੂੰਨ ਬਣਾਏ ਹਨ ਅਤੇ ਲਗਭਗ ਸਾਰੇ ਹੀ ਤੋੜੇ ਹਨ। ਇਸਤਰੀਆਂ ਨੇ ਕੋਈ ਕਾਨੂੰਨ ਨਹੀਂ ਬਣਾਇਆ ਅਤੇ ਕੋਈ ਕਾਨੂੰਨ ਤੋੜਿਆ ਵੀ ਨਹੀਂ। ਜਦੋਂ ਪੁਰਸ਼ ਦਾ ਰਾਜ ਖਤਮ ਹੋਵੇਗਾ ਤਾਂ ਸੰਸਾਰ ਹਿੰਸਾ, ਵਿਰੋਧ, ਛਲ, ਫਰੇਬ, ਬੇਈਮਾਨੀ, ਝੂਠ ਅਤੇ ਭ੍ਰਿਸ਼ਟਾਚਾਰ ਦੀ ਥਾਂ ਸਲੀਕੇ ਨਾਲ ਚੱਲੇਗਾ। ਉਹ ਇਸਤਰੀਆਂ ਦਾ ਰਾਜ ਹੋਵੇਗਾ। ਪਿਤਰੀ ਸੱਭਿਅਤਾਵਾਂ ਨਾਲੋਂ ਮਾਤਰੀ ਸੱਭਿਅਤਾਵਾਂ ਦੀ ਉਮਰ ਲੰਮੀ ਇਸ ਲਈ ਨਹੀਂ ਹੋਈ ਕਿਉਂਕਿ ਸਾਡੇ ਸਮਾਜਾਂ ਦਾ ਦੁਖਾਂਤ ਇਹ ਰਿਹਾ ਹੈ ਕਿ ਇਸਤਰੀਆਂ ਬਾਰੇ ਸਾਡੇ ਸਾਰੇ ਕਾਨੂੰਨ, ਨੇਮ, ਸੰਕਲਪ ਅਤੇ ਵਿਚਾਰ ਪਿਛਾਂਹ ਖਿੱਚੂ ਹਨ। ਇਸਤਰੀਆਂ ਕੋਲ ਕੋਈ ਅਜਿਹਾ ਸਮਾਂ ਨਹੀਂ ਹੁੰਦਾ ਜਿਸ ਨੂੰ ਉਹ ਆਪਣਾ ਕਹਿ ਸਕਣ, ਜਿਸ ਨੂੰ ਉਹ ਆਪਣੇ ਵਿਕਾਸ ਲਈ ਵਰਤ ਸਕਣ, ਕਿਉਂਕਿ ਬੱਚੇ ਅਤੇ ਵੱਡੇ ਹਰ ਵੇਲੇ ਨਿਰੰਤਰ ਵਿਘਨ ਪਾਉਂਦੇ ਰਹਿੰਦੇ ਹਨ। ਜਿਸ ਦਿਨ ਪੁਰਸ਼ਾਂ ਅਤੇ ਬੱਚਿਆਂ ਨੂੰ ਛੁੱਟੀ ਹੁੰਦੀ ਹੈ, ਉਸ ਦਿਨ ਇਸਤਰੀ ਦੇ ਕੰਮਕਾਜ ਅਤੇ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਹਨ।
ਲੰਮਾ ਅਰਸਾ ਘਰਾਂ ਦੇ ਅੰਦਰ ਰਹਿਣ ਕਾਰਨ ਇਸਤਰੀਆਂ ਨੇ ਘਰ ਦੀ ਚਾਰ ਦੀਵਾਰੀ ਅਤੇ ਕੰਧਾਂ ਨੂੰ ਹੀ ਆਪਣੇ ਸੰਸਾਰ ਦੀਆਂ ਹੱਦਾਂ ਮੰਨ ਲਿਆ ਹੈ। ਉਹਨਾਂ ਦੀਆਂ ਗਿਣੀਆਂ ਮਿੱਥੀਆਂ ਉਡਾਰੀਆਂ ਮਾਲਕਾਂ ਦੇ ਮਿੱਥੇ ਹੋਏ ਘੇਰੇ ਵਿੱਚ ਹੀ ਰਹਿੰਦੀਆਂ ਹਨ। ਇਸਤਰੀ ਦੀ ਕੁੱਖ 'ਤੇ ਪੁਰਸ਼ ਨੇ ਆਪਣੇ ਨਾਂ ਦੀ ਤਖ਼ਤੀ ਲਟਕਾਈ ਹੋਈ ਹੈ। ਘਰ ਦੀਆਂ ਕੰਧਾਂ, ਫਰਸ਼ਾਂ, ਬਿਸਤਰਿਆਂ, ਭਾਂਡਿਆਂ ਆਦਿ ਨਾਲ ਇਸਤਰੀਆਂ ਦਾ ਰਿਸ਼ਤਾ ਬੜਾ ਨੇੜੇ ਦਾ ਹੁੰਦਾ ਹੈ। ਇਸਤਰੀਆਂ ਨੂੰ ਪਤਾ ਹੁੰਦਾ ਹੈ ਕਿ ਕਿਸ ਨੇ ਕਿਸ ਵੇਲੇ ਆਉਣਾ ਹੈ, ਕੀ ਖਾਣਾ ਹੈ, ਕੀ ਕਹਿਣਾ ਹੈ। ਉਹ ਵਿਸਥਾਰ ਵਿੱਚ ਜਾਣਦੀਆਂ ਹੁੰਦੀਆਂ ਹਨ ਕਿ ਕਿਹੜਾ ਕੱਪੜਾ ਕਦੋਂ ਆਇਆ, ਕਿਉਂ ਆਇਆ, ਕਿਵੇਂ ਆਇਆ, ਕੌਣ ਲਿਆਇਆ, ਕਿੰਨੇ ਧੋ ਪੈ ਚੁੱਕੇ ਹਨ, ਕਿਸ ਨੂੰ ਬਟਨ ਲੱਗਣਾ ਹੈ, ਕਿਸ ਦੀ ਸੀਨ ਉਧੜੀ ਹੋਈ ਹੈ, ਕਿਹੜੀ ਚਾਦਰ ਬਦਲਣ ਵਾਲੀ ਹੈ। ਇਹਨਾਂ ਵੇਰਵਿਆਂ ਵਿੱਚ ਹੀ ਇਸਤਰੀ ਦਾ ਜੀਵਨ ਗੁਜ਼ਰ ਜਾਂਦਾ ਹੈ। ਬੱਚੇ ਵੱਡੇ ਹੋ ਜਾਂਦੇ ਹਨ, ਪਕਾਇਆ ਭੋਜਨ ਖਾਧਾ ਜਾਂਦਾ ਹੈ, ਬਿਸਤਰੇ ਘਸ ਜਾਂਦੇ ਹਨ, ਬੱਚਿਆਂ ਦੀ ਅਗਿਆਨਤਾ ਗਿਆਨ ਵਿੱਚ ਬਦਲ ਜਾਂਦੀ ਹੈ। ਜਿਹੜੇ ਰਿੜ੍ਹਨਾ ਨਹੀਂ ਸਨ ਜਾਣਦੇ, ਉਹ ਉਡਾਰੀ ਮਾਰ ਜਾਂਦੇ ਹਨ, ਤੋਤਲੀਆਂ ਗੱਲਾਂ ਕਰਨ ਵਾਲੇ ਬਹਿਸ ਕਰਨ ਲੱਗ ਪੈਂਦੇ ਹਨ। ਇਹ ਸਾਰੇ ਇਸਤਰੀ ਦੇ ਹੀ ਕੰਮ ਹਨ। ਇਹ ਸਭ ਕੁਝ ਇਸਤਰੀ ਨਾਲ ਵਾਪਰਦਾ ਹੈ। ਇਸ ਵਿੱਚ ਇਸਤਰੀ ਦਾ ਸਾਰਾ ਜੀਵਨ ਲੱਗ ਜਾਂਦਾ ਹੈ। ਪਰ ਇਹਨਾਂ ਕੰਮਾਂ ਦੀ ਕਿਧਰੇ ਚਰਚਾ ਨਹੀਂ ਹੁੰਦੀ, ਇਹਨਾਂ ਕੰਮਾਂ ਦਾ ਮਹੱਤਵ ਕਿਧਰੇ ਪਛਾਣਿਆ ਨਹੀਂ ਜਾਂਦਾ। ਆਪਣੀ ਸਾਰੀ ਉਮਰ ਇਸਤਰੀ ਸੰਤਾਨ ਦਾ, ਘਰ ਦੇ ਹੋਰ ਜੀਆਂ ਦਾ ਰਾਹ ਸਾਫ਼ ਕਰਦੀ ਰਹਿੰਦੀ ਹੈ। ਸੌਖੇ ਦਿਨਾਂ ਦੀ ਆਸ ਅਤੇ ਉਡੀਕ ਵਿੱਚ ਉਹ ਸਾਰੀਆਂ ਮੁਸ਼ਕਲਾਂ ਖਿੜੇ ਮੱਥੇ ਸਹਾਰ ਲੈਂਦੀ ਹੈ। ਹਰ ਰਿਸ਼ਤੇ ਨੂੰ ਬਣਾਈ ਰੱਖਣ ਵਾਸਤੇ ਇਸਤਰੀ ਨੂੰ ਪੁਰਸ਼ ਨਾਲੋਂ ਵਧੇਰੇ ਯਤਨ ਅਤੇ ਵਧੇਰੇ ਕੁਰਬਾਨੀਆਂ ਕਰਨੀਆਂ ਪੈਂਦੀਆਂ ਹਨ। ਪੁਰਸ਼ ਸਭਨੀਂ ਥਾਈਂ ਕੁਝ ਲੈਣ ਦੇ ਯਤਨ ਵਿੱਚ, ਕੁਝ ਕਮਾਉਣ ਦੀ ਕੋਸ਼ਿਸ਼ ਵਿੱਚ ਰੁੱਝਿਆ ਰਹਿੰਦਾ ਹੈ, ਜਦੋਂ ਕਿ ਇਸਤਰੀ ਆਪਣੀ ਥਾਲੀ ਵਿਚਲੀ ਚੀਜ਼ ਵੀ ਦੂਜੇ ਨੂੰ ਦੇ ਦਿੰਦੀ ਹੈ। ਪੁਰਸ਼ ਨੂੰ ਅਖੀਰਲਾ ਚੁੰਮਣ ਵੀ ਭੁੱਲ ਜਾਂਦਾ ਹੈ, ਜਦੋਂ ਕਿ ਇਸਤਰੀ ਨੂੰ ਅਜੇ ਪਹਿਲਾ ਵੀ ਯਾਦ ਹੁੰਦਾ ਹੈ। ਇਸਤਰੀ ਵਿੱਚ ਕੁਝ ਦੇਣ ਦੀ ਅਮੀਰੀ ਹੁੰਦੀ ਹੈ, ਕੁਝ ਲੈਣ ਦਾ ਲਾਲਚ ਨਹੀਂ ਹੁੰਦਾ। ਪੁਰਸ਼ ਜਦੋਂ ਚਾਹੁਣ, ਜੋ ਚਾਹੁਣ, ਜਿੱਥੋਂ ਚਾਹੁਣ ਖਰੀਦ ਲਿਆਉਂਦੇ ਹਨ। ਇਸਤਰੀ ਨੂੰ ਆਪਣੇ ਤਨ ਦੇ ਕੱਪੜੇ ਲੈਣ ਵਾਸਤੇ ਵੀ ਪੁਰਸ਼ ਦੀ ਮਿੰਨਤ ਕਰਨੀ ਪੈਂਦੀ ਹੈ, ਉਸ ਦੀ ਪ੍ਰਵਾਨਗੀ ਲੈਣੀ ਪੈਂਦੀ ਹੈ। ਵਿਆਹ ਸਮੇਂ ਪੁਰਸ਼ ਨੂੰ ਨਾ ਆਪਣੀ ਸਥਿਤੀ ਅਤੇ ਨਾ ਆਪਣਾ ਸਥਾਨ ਬਦਲਣਾ ਪੈਂਦਾ ਹੈ, ਜਦੋਂ ਕਿ ਇਸਤਰੀ ਆਪਣਾ ਸਭ ਕੁਝ ਲੁਟਾ ਦਿੰਦੀ ਹੈ। ਉਹ ਆਪਣੇ ਮਾਪੇ, ਆਪਣਾ ਨਾਂ, ਆਪਣੇ ਭੈਣ-ਭਰਾ, ਆਪਣੇ ਸਾਕ-ਸੰਬੰਧੀ, ਆਪਣਾ ਦੇਸ਼, ਆਪਣਾ ਸੱਭਿਆਚਾਰ, ਸਖੀਆਂ ਸਹੇਲੀਆਂ, ਗੁੱਡੀਆਂ ਪਟੋਲੇ, ਅਰਮਾਨ ਅਤੇ ਸੁਪਨੇ ਕੁਰਬਾਨ ਕਰ ਦਿੰਦੀ ਹੈ। ਪਰ ਪੁਰਸ਼ ਪਿਆਰ ਦੀਆਂ ਘੜੀਆਂ ਵਿੱਚ ਵੀ ਫੇਰੇ ਲੈਂਦਿਆਂ ਵੀ ਕੁਝ ਲੈਣ ਅਤੇ ਕਮਾਉਣ ਦੀਆਂ ਤਰਕੀਬਾਂ ਸੋਚਦਾ ਰਹਿੰਦਾ ਹੈ। ਇਸਤਰੀ ਸਦਾ ਰਿਸ਼ਤਿਆਂ ਦੇ ਤਾਣੇ-ਪੇਟੇ ਵਿੱਚ ਪੁਰਚੀ ਪਰੋਚੀ ਹੁੰਦੀ ਹੈ। ਕਿਸੇ ਗੁਆਚੇ ਜਾਂ ਟੁੱਟੇ ਰਿਸ਼ਤੇ ਨੂੰ ਵਿਸਾਰਨ ਦਾ ਢੰਗ ਹਰ ਕਿਸੇ ਦਾ ਵੱਖਰਾ ਹੁੰਦਾ ਹੈ। ਪੁਰਸ਼ਾਂ ਦੇ ਮੁਕਾਬਲੇ ਇਸਤਰੀਆਂ ਰਿਸ਼ਤਿਆਂ ਪ੍ਰਤੀ ਵਧੇਰੇ ਗੰਭੀਰ ਹੁੰਦੀਆਂ ਹਨ ਅਤੇ ਕਿਸੇ ਰਿਸ਼ਤੇ ਦੇ ਟੁੱਟਣ 'ਤੇ ਉਹ ਬਹੁਤ ਅਧਿਕ ਮਹਿਸੂਸ ਕਰਦੀਆਂ ਹਨ। ਪੁਰਸ਼ਾਂ ਦੇ ਦਿਲ ਨਹੀਂ ਟੁੱਟਦੇ, ਦਿਲ ਇਸਤਰੀਆਂ ਦੇ ਹੀ ਟੁੱਟਦੇ ਹਨ। ਪੁਰਸ਼ਾਂ ਦੇ ਦਿਲਾਂ ਨੂੰ ਕੇਵਲ ਮੋਚ ਆਉਂਦੀ ਹੈ, ਜਿਹੜੀ ਲਗਭਗ ਇੱਕ ਸਪਤਾਹ ਦੀ ਉਦਾਸੀ ਉਪਰੰਤ ਠੀਕ ਹੋ ਜਾਂਦੀ ਹੈ। ਇਸਤਰੀਆਂ ਆਪਣੇ ਪੁਰਾਣੇ ਰਿਸ਼ਤਿਆਂ ਨੂੰ ਵੀ ਨਹੀਂ ਭੁੱਲਦੀਆਂ। ਵਿਆਹ ਉਪਰੰਤ ਜਦੋਂ ਇਸਤਰੀ ਪੇਕੇ ਆਉਂਦੀ ਹੈ ਤਾਂ ਅਕਸਰ ਇੱਕ ਕਾਰਨ ਉਸ ਨੂੰ ਮਿਲਣਾ ਵੀ ਹੁੰਦਾ ਹੈ।
ਜਿਸ ਨਾਲ ਵਿਆਹ ਹੋਣਾ ਚਾਹੀਦਾ ਸੀ ਪਰ ਹੋ ਨਹੀਂ ਸੀ ਸਕਿਆ ਅਤੇ ਉਹ ਇਸ ਪੁਰਾਣੇ ਰਿਸ਼ਤੇ ਦਾ ਸਦਾ ਲਈ ਭੋਗ ਪਾ ਦਿੰਦੀ ਹੈ। ਪਿਆਰ ਦਾ ਸਲੀਕਾ ਅਤੇ ਪਿਆਰ ਪ੍ਰਬੰਧ ਦੀ ਨਿਪੁੰਨਤਾ ਇਸਤਰੀ ਦੇ ਖੇਤਰ ਹਨ। ਜਿਨ੍ਹਾਂ ਸਮਾਜਾਂ ਵਿੱਚ ਸਲੀਕੇ ਦੀ ਘਾਟ ਹੁੰਦੀ ਹੈ, ਉਹਨਾਂ ਸਮਾਜਾਂ ਵਿੱਚ ਹੀ ਜੁਰਮਾਂ ਦੀ ਬਹੁਤਾਤ ਹੁੰਦੀ ਹੈ। ਇਸਤਰੀਆਂ ਵਿੱਚ ਸਲੀਕਾ ਵਧੇਰੇ ਹੁੰਦਾ ਹੈ, ਇਸ ਲਈ ਉਹਨਾਂ ਵਿੱਚ ਜੁਰਮ ਕਰਨ ਦੀ ਪ੍ਰਵਿਰਤੀ ਲਗਭਗ ਲੋਪ ਹੁੰਦੀ ਹੈ। ਪਿਆਰ ਦੇ ਖੇਤਰ ਵਿੱਚ ਪਿਆਰ ਦਾ ਸੁਭਾਅ ਅਤੇ ਦਿਸ਼ਾ ਪ੍ਰਦਾਨ ਕਰਨ ਵਿੱਚ ਜਿੰਨੀ ਅਮੀਰੀ, ਨਿਪੁੰਨਤਾ ਅਤੇ ਖੁਸ਼ਹਾਲੀ ਇਸਤਰੀ ਕੋਲ ਹੁੰਦੀ ਹੈ, ਉਸ ਦਾ ਪੁਰਸ਼ ਅਨੁਮਾਨ ਵੀ ਨਹੀਂ ਲਗਾ ਸਕਦਾ। ਜਦੋਂ ਕੋਈ ਇਸਤਰੀ ਕਿਸੇ ਨੂੰ ਪਿਆਰ ਕਰਦੀ ਹੈ ਤਾਂ ਉਸ ਦੇ ਖਾਣ-ਪੀਣ ਦਾ ਪ੍ਰਬੰਧ ਵੀ ਕਰਦੀ ਹੈ। ਉਹ ਉਸ ਦੀ ਹਰ ਲੋੜ ਪੂਰੀ ਕਰਨ ਦੀ ਸਮੁੱਚੀ ਜ਼ਿੰਮੇਵਾਰੀ ਅਪਣਾ ਲੈਂਦੀ ਹੈ। ਜਦੋਂ ਕੋਈ ਇਸਤਰੀ ਕਿਸੇ ਨੂੰ ਪਿਆਰ ਕਰਦੀ ਹੈ ਤਾਂ ਉਸ ਦੇ ਖਾਣ-ਪੀਣ ਦਾ ਪ੍ਰਬੰਧ ਵੀ ਕਰਦੀ ਹੈ। ਉਹ ਉਸ ਦੀ ਹਰ ਲੋੜ ਪੂਰੀ ਕਰਨ ਦੀ ਸਮੁੱਚੀ ਜ਼ਿੰਮੇਵਾਰੀ ਅਪਣਾ ਲੈਂਦੀ ਹੈ। ਇਹ ਇਸਤਰੀ ਦਾ ਸੁਭਾਵਿਕ ਵਿਹਾਰ ਹੈ। ਇਸਤਰੀ ਨਾਲ ਪਿਆਰ ਵਿੱਚ ਵਿਚਰਦਾ ਪੁਰਸ਼ ਕਵੀ ਹੁੰਦਾ ਹੈ, ਜਦੋਂ ਕਿ ਵਿਆਹ ਹੋ ਜਾਣ ਦੀ ਸੂਰਤ ਵਿੱਚ ਉਹ ਆਲੋਚਕ ਬਣ ਜਾਂਦਾ ਹੈ। ਇਸਤਰੀ ਵਿੱਚ ਪੁਰਸ਼ ਦੀ ਦਿਲਚਸਪੀ ਇਸਤਰੀ 'ਤੇ ਕਬਜ਼ਾ ਹੋਣ ਤੱਕ ਹੀ ਹੁੰਦੀ ਹੈ। ਕਬਜ਼ਾ ਹੋ ਜਾਣ ਉਪਰੰਤ ਪੁਰਸ਼ ਇਸਤਰੀ ਪ੍ਰਤੀ ਵੇਸਲਾ ਹੋ ਜਾਂਦਾ ਹੈ। ਜਿੰਨੀਆਂ ਪੁਰਸ਼ ਨੂੰ ਸਮਾਜਿਕ ਖੇਤਰ ਵਿੱਚ ਖੁੱਲ੍ਹਾਂ ਹਨ, ਉਨੀਆਂ ਹੀ ਵਧੇਰੇ ਇਸਤਰੀ ਦੇ ਵਿਹਾਰ 'ਤੇ ਰੋਕਾਂ ਹਨ। ਕੁਝ ਪੁਰਸ਼ ਬੀਵੀ ਨੂੰ ਰੱਬ ਸਮਝਦੇ ਹਨ, ਪਰ ਆਪ ਨਾਸਤਿਕ ਹੁੰਦੇ ਹਨ। ਪੁਰਸ਼ ਲਈ ਪਿਆਰ ਕਿਸੇ ਫ਼ਕੀਰ ਦੇ ਚੋਲੇ ਵਾਂਗ ਹੁੰਦਾ ਹੈ, ਜਿਸ ਦੀ ਫਿਟਿੰਗ ਦਾ ਕੋਈ ਨੰਬਰ ਨਹੀਂ ਹੁੰਦਾ। ਪਿਆਰ ਕਰਦਾ ਹੋਇਆ ਪੁਰਸ਼ ਇਸਤਰੀ ਨੂੰ ਜਿੱਤਣ ਦੀ ਇੱਛਾ ਨਾਲ ਕਹਿੰਦਾ ਹੈ, ਮੈਂ ਤੇਰੇ ਵਿੱਚ ਇਉਂ ਵਸਣਾ ਚਾਹੁੰਦਾ ਹਾਂ ਜਿਵੇਂ ਪੱਥਰ ਵਿੱਚ ਚੁੱਪ ਹੁੰਦੀ ਹੈ, ਜਿਵੇਂ ਸਾਰੰਗੀ ਵਿੱਚ ਸੰਗੀਤ ਹੁੰਦਾ ਹੈ। ਮੈਂ ਕਸਤੂਰੀ ਦੀ ਮਹਿਕ ਵਾਸਤੇ ਹਿਰਨ ਦੀ ਤਰ੍ਹਾਂ ਤੇਰੀ ਤਲਾਸ਼ ਵਿੱਚ ਕਈ ਉਮਰਾਂ ਭਟਕਿਆ ਹਾਂ। ਮੈਂ ਤੈਨੂੰ ਦੌੜ ਕੇ ਨਾ ਮਿਲ ਸਕਿਆ, ਤੈਥੋਂ ਖਲੋ ਕੇ ਉਡੀਕਿਆ ਨਾ ਗਿਆ। ਵਿਛੋੜੇ ਦੀ ਪੀੜ ਇੰਨੀ ਹੋਈ ਕਿ ਰੇਤ ਵੀ ਤੜਪੀ, ਤੇਰਾ ਸੰਜਮ ਇੰਨਾ ਕਿ ਤੇਰੇ ਤੋਂ ਚੀਕਿਆ ਵੀ ਨਾ ਗਿਆ। ਪਿਆਰੇ ਨੂੰ ਉਡੀਕਦਿਆਂ ਉਡੀਕਦਿਆਂ ਇਸਤਰੀ ਦੇ ਵਾਲਾਂ ਵਿੱਚ ਧੁੱਪਾਂ ਅਤੇ ਛਾਵਾਂ ਦੀ ਬਹਿਸ ਚੱਲ ਪੈਂਦੀ ਹੈ। ਉਹ ਪੁੱਛਦੀ ਹੈ, ਜੇ ਤੂੰ ਇਸ ਤਰ੍ਹਾਂ ਹੀ ਪਰਤ ਜਾਣਾ ਸੀ ਤਾਂ ਤੂੰ ਆਇਆ ਹੀ ਕਿਉਂ ਸੀ? ਸਾਡਾ ਇਹ ਸਾਥ ਕੀ ਸੀ? ਲੋੜ ਸੀ ਜਾਂ ਖਾਲੀ ਵੱਲੋਂ ਖਾਲੀ ਨੂੰ ਭਰਨ ਦਾ ਇੱਕ ਤਰਲਾ ਸੀ? ਉਹ ਕੌਣ ਸੀ ਜਿਸ ਨੂੰ ਮੈਂ ਤੇਰੀਆਂ ਅੱਖਾਂ ਵਿੱਚੋਂ ਤੱਕਦੀ ਸਾਂ? ਮੇਰੇ ਜਿਸਮ ਦਾ ਇੱਕ-ਇੱਕ ਅੰਗ ਬਗਾਵਤ ਕਰਦਾ ਸੀ ਜਦੋਂ ਟੋਰ ਨਾਚ ਵਿੱਚ ਪਲਟਾ ਖਾ ਜਾਂਦੀ ਸੀ, ਜਦੋਂ ਅੰਗ ਅੰਗਾਂ ਦੇ ਮੇਚ ਆਏ ਸਨ, ਜਦੋਂ ਤਨ ਵਿੱਚ ਬੁਝੇ ਗੀਤਾਂ ਨੂੰ ਬੋਲ ਮਿਲੇ ਸਨ। ਜੋ ਤੇਰੇ ਅੰਦਰ ਧੜਕ ਰਿਹਾ ਸੀ, ਉਹ ਮੇਰਾ ਹੀ ਤਾਂ ਦਿਲ ਸੀ। ਇਸਤਰੀ ਦੇ ਜੀਵਨ ਦੀਆਂ ਸਾਰੀਆਂ ਚੁਰਾਸੀ ਲੱਖ ਜੂਨਾਂ ਕਿਸੇ ਦੀ ਤਲਾਸ਼ ਵਿੱਚ ਤੜਪਦਿਆਂ ਅਤੇ ਨਾ ਆਉਣ ਵਾਲੇ ਨੂੰ ਉਡੀਕਦਿਆਂ ਲੰਘ ਜਾਂਦੀਆਂ ਹਨ, ਪਰ ਫਿਰ ਵੀ ਉਸ ਦੀ ਪਿਆਰ ਕਰਨ ਦੀ ਜਿੱਦ ਨਹੀਂ ਜਾਂਦੀ। ਪਿਆਰ ਕਰਨਾ ਹੀ ਇਸਤਰੀ ਦਾ ਧਰਮ ਹੈ। ਅਨੇਕਾਂ ਵਾਰ ਹਾਰ ਜਾਣ ਉਪਰੰਤ ਵੀ ਉਹ ਆਪਣੇ ਧਰਮ ਨੂੰ ਨਹੀਂ ਛੱਡਦੀ। ਇਸਤਰੀ ਆਪਣੇ ਧਰਮ ਦਾ ਪ੍ਰਚਾਰ ਆਪਣੀ ਬੁਝਾਰਤੀ ਮੁਸਕਰਾਹਟ ਅਤੇ ਸਰੀਰਕ ਅੰਗਾਂ ਵਿਚਲੀ ਰੌਣਕ ਨਾਲ ਕਰਦੀ ਹੈ।
ਧਰਮ ਚਲਾਏ ਪੁਰਸ਼ਾਂ ਨੇ ਹਨ, ਪਰ ਫੈਲਾਏ ਅਤੇ ਪ੍ਰਸਾਰੇ ਇਸਤਰੀਆਂ ਨੇ ਹਨ। ਧਾਰਮਿਕ ਸਥਾਨ ਵੀ ਇਸਤਰੀਆਂ ਨਾਲ ਹੀ ਸ਼ੋਭਦੇ ਹਨ। ਆਪਣੀ ਸੰਤਾਨ ਵਿੱਚ ਇਸਤਰੀ ਹੀ ਧਰਮ, ਨੈਤਿਕਤਾ, ਇਖਲਾਕ, ਸਾਊਪੁਣੇ ਅਤੇ ਸਲੀਕੇ ਦਾ ਸੰਚਾਰ ਕਰਦੀ ਹੈ। ਬਲਦੀ ਪਿਘਲਦੀ ਆਲੇ ਦੁਆਲੇ ਨੂੰ ਰੁਸ਼ਨਾਉਂਦੀ ਹੋਈ ਮੋਮਬੱਤੀ ਵੇਖ ਕੀ ਤੁਹਾਨੂੰ ਆਪਣੀ ਮਾਂ ਯਾਦ ਨਹੀਂ ਆਉਂਦੀ? ਜ਼ਿੰਮੇਵਾਰੀਆਂ ਸਾਡਾ ਅੰਦਰਲਾ ਰੋਸ਼ਨ ਕਰਦੀਆਂ ਹਨ ਅਤੇ ਇਹ ਰੋਸ਼ਨੀ ਇਸਤਰੀ ਵਿੱਚ ਉਦੋਂ ਆਪ ਮੁਹਾਰੇ ਆ ਜਾਂਦੀ ਹੈ ਜਦੋਂ ਉਹ ਮਾਂ ਬਣਦੀ ਹੈ। ਸਾਡੇ ਸਮਾਜ ਵਿੱਚ ਇਸਤਰੀ ਦਾ ਮਾਂ ਵਜੋਂ ਹੀ ਸਤਿਕਾਰ ਹੈ, ਕਿਸੇ ਹੋਰ ਰੂਪ ਵਿੱਚ ਉਸ ਦਾ ਸਤਿਕਾਰ ਅਜੇ ਹੋਣਾ ਹੈ। ਹਿੰਦੂ ਧਰਮ ਨੇ ਅਜੇ ਤੱਕ ਦਰੋਪਦੀ ਦੇ ਚੀਰ ਹਰਨ ਦਾ ਪਛਤਾਵਾ ਨਹੀਂ ਕੀਤਾ। ਪੇਂਡੂ ਸਮਾਜਾਂ ਵਿੱਚ ਤਾਂ ਇਸਤਰੀ ਦਾ ਕਿਸੇ ਵੀ ਰੂਪ ਵਿੱਚ ਸਤਿਕਾਰ ਨਹੀਂ ਹੋਇਆ, ਉਸ ਦੇ ਸੁਪਨੇ ਵੈਣਾਂ ਵਿੱਚ ਗੁੰਨੇ ਪਏ ਹਨ। ਭਾਰਤ ਦੇ ਧੁਰ ਅੰਦਰਲੇ ਪਿੰਡਾਂ ਵਿੱਚ ਇਸਤਰੀ ਦੀ ਸਥਿਤੀ ਬੜੀ ਤਰਸਯੋਗ ਹੈ। ਗਰੀਬ ਪਿੰਡਾਂ ਦੇ ਲੋਕਾਂ ਦਾ ਅਜੋਕੇ ਸੰਸਾਰ ਵਿੱਚ ਉਹੀ ਹਾਲ ਹੈ ਜਿਹੜਾ ਗਲਤ ਬੱਸ ਜਾਂ ਗੱਡੀ ਚੜ੍ਹ ਗਈ ਸਵਾਰੀ ਦਾ ਹੁੰਦਾ ਹੈ। ਪਿੰਡ ਦੀਆਂ ਕਠਿਨਾਈਆਂ ਝੱਲ-ਝੱਲ ਕੇ ਲੋਕਾਂ ਨੇ ਇਹਨਾਂ ਕਠਿਨਾਈਆਂ ਨੂੰ ਆਪਣੇ ਜੀਵਨ ਦਾ ਵਿਹਾਰ ਬਣਾ ਲਿਆ ਹੈ। ਪਿੰਡਾਂ ਦੇ ਲੋਕ ਦੁੱਖਾਂ ਤਕਲੀਫਾਂ ਦੇ ਆਦੀ ਹੁੰਦੇ ਹਨ। ਪਿੰਡ ਵਿੱਚ ਇਸਤਰੀ ਲਈ ਮਰਨਾ ਟੋਭੇ ਜਾਂ ਖੂਹ ਜਿੰਨਾ ਦੂਰ ਹੁੰਦਾ ਹੈ। ਪਿੰਡ ਵਿੱਚ ਅਫ਼ਸੋਸ ਲਈ ਦਰੀਆਂ ਵਿਛੀਆਂ ਹੀ ਰਹਿੰਦੀਆਂ ਹਨ ਅਤੇ ਲੋਕ ਕੰਧਾਂ ਨਾਲ ਢੋਅ ਲਾ ਕੇ ਮੌਤ ਨੂੰ ਜਰ ਲੈਂਦੇ ਹਨ। ਪਿੰਡਾਂ ਦੇ ਲੋਕ ਆਦੀ ਹੁੰਦੇ ਹਨ ਜਵਾਨ ਜਹਾਨ ਮੌਤਾਂ ਦੇ, ਧੁੱਪਾਂ ਦੇ, ਅੰਤਾਂ ਦੀ ਸਰਦੀ ਦੇ, ਮੀਂਹ ਨਾਲ ਚੋਂਦੀਆਂ ਛੱਤਾਂ ਦੇ ਅਤੇ ਔੜਾਂ ਨਾਲ ਜੁੜੇ ਕਰਜ਼ਿਆਂ ਦੇ। ਪਿੰਡ ਦੀ ਇਸਤਰੀ ਨੇ ਘਰ ਦੀਆਂ ਕੰਧਾਂ ਦਾ ਜਿੰਨਾ ਭਾਰ ਆਪਣੇ ਮੋਢਿਆਂ 'ਤੇ ਚੁੱਕਿਆ ਹੁੰਦਾ ਹੈ, ਉਸ ਦਾ ਅਹਿਸਾਸ ਉਸ ਦੇ ਇੱਕ ਦਿਨ ਅਚਾਨਕ ਮਰ ਜਾਣ ਨਾਲ ਹੀ ਹੁੰਦਾ ਹੈ। ਪਛੜੇ ਹੋਏ ਪਿੰਡ ਵਿੱਚ ਪੰਚਾਇਤ ਬੈਠਦੀ ਹੈ ਅਤੇ ਬਲਾਤਕਾਰ ਦੀ ਸ਼ਿਕਾਰ ਪੀੜਤ ਇਸਤਰੀ ਨੂੰ ਪ੍ਰਸ਼ਨ ਪੁੱਛਿਆ ਜਾਂਦਾ ਹੈ, ਤੇਰੇ ਬੱਚੇ ਦਾ ਪਿਤਾ ਕੌਣ ਹੈ? ਇਸਤਰੀ ਦੱਸਦੀ ਹੈ, ਇੱਕ ਰਾਤ ਬੜਾ ਝੱਖੜ ਸੀ, ਚਾਰੇ ਪਾਸੇ ਹਨੇਰੀ ਅਤੇ ਹਨੇਰਾ ਸੀ। ਇਹ ਪੁੱਤਰ ਉਸੇ ਦਾ ਹੈ, ਮੈਂ ਇਸ ਦੇ ਪਿਤਾ ਨੂੰ ਨਹੀਂ, ਉਸ ਝੱਖੜ ਨੂੰ ਜਾਣਦੀ ਹਾਂ। ਪਿੰਡਾਂ ਵਿੱਚ ਇਸਤਰੀਆਂ ਰਿਸ਼ਤੇਦਾਰੀਆਂ, ਜ਼ਿੰਮੇਵਾਰੀਆਂ ਅਤੇ ਕੰਮਾਂ ਵਿੱਚ ਆਪਣੇ ਆਪ ਨੂੰ ਪ੍ਰਸ਼ਾਦ ਵਾਂਗ ਵੰਡ ਦਿੰਦੀਆਂ ਹਨ। ਪਿੰਡਾਂ ਵਿੱਚ ਜਦੋਂ ਗੱਲਾਂ ਤੁਰਦੀਆਂ ਹਨ ਤਾਂ ਅਫ਼ਵਾਹਾਂ ਅਤੇ ਉਂਜਾਂ ਦੀ ਤੂੜ ਵੀ ਨਾਲ ਉੱਡਦੀ ਹੈ। ਪਿੰਡਾਂ ਦੀ ਹਰ ਸ਼ਾਮ ਨੂੰ ਕਿਸੇ ਨਵੀਂ ਘਟਨਾ ਜਾਂ ਦੁਰਘਟਨਾ ਨੂੰ ਤੜਕਾ ਲੱਗਦਾ ਹੈ। ਪਿੰਡ ਦੀ ਹਰ ਇਸਤਰੀ ਦਾ ਇੱਕ ਨਾਂ ਹੁੰਦਾ ਹੈ ਅਤੇ ਇੱਕ ਕੁਨਾਂ ਵੀ ਹੁੰਦਾ ਹੈ। ਪਿੰਡ ਵਿੱਚ ਨਾਂ ਕੇਵਲ ਭਾਂਡਿਆਂ 'ਤੇ ਹੀ ਲਿਖੇ ਲਿਖਵਾਏ ਜਾਂਦੇ ਹਨ ਅਤੇ ਉਹ ਵੀ ਪੁਰਸ਼ਾਂ ਦੇ। ਘਰ ਦੇ ਕੰਮਾਂ ਦਾ ਬੋਝ ਅਤੇ ਬਾਲ ਮੌਤਾਂ ਦਾ ਭਾਰ ਪਿੰਡਾਂ ਦੀਆਂ ਇਸਤਰੀਆਂ ਨੂੰ ਉੱਠਣ ਹੀ ਨਹੀਂ ਦਿੰਦਾ। ਪਿੰਡਾਂ ਵਾਂਗ ਹੀ ਸ਼ਹਿਰਾਂ ਵਿੱਚ ਵੀ ਇਸਤਰੀ ਦੇ ਕੰਮਾਂ ਦਾ ਮਹੱਤਵ ਘਟਾ ਕੇ ਵੇਖਿਆ ਜਾਂਦਾ ਹੈ। ਉਸ ਦੀ ਕਾਰਗੁਜ਼ਾਰੀ ਨੂੰ ਵਧੇਰੇ ਘੋਖਵੀਂ ਨਜ਼ਰ ਨਾਲ ਪਰਖਿਆ ਜਾਂਦਾ ਹੈ। ਉਸ ਨੂੰ ਉਜਰਤ ਵੀ ਅਕਸਰ ਘੱਟ ਮਿਲਦੀ ਹੈ। ਉਸ ਨਾਲ ਵਿਹਾਰ ਵੀ ਚੰਗਾ ਨਹੀਂ ਕੀਤਾ ਜਾਂਦਾ।
ਵਿਕਸਿਤ ਦੇਸ਼ਾਂ ਵਿੱਚ ਇਸਤਰੀ ਦੀ ਸਥਿਤੀ ਬਦਲ ਗਈ ਹੈ, ਸਾਡੇ ਦੇਸ਼ ਵਿੱਚ ਅਜੇ ਬਦਲਣੀ ਹੈ। ਸਾਡੇ ਦੇਸ਼ ਵਿੱਚ ਹਰ ਵਿਆਹੇ ਪੁਰਸ਼ ਦੀਆਂ ਦੋ ਵੋਟਾਂ ਮੰਨੀਆਂ ਜਾਂਦੀਆਂ ਹਨ, ਇੱਕ ਉਸ ਦੀ ਆਪਣੀ ਅਤੇ ਇੱਕ ਉਸ ਦੀ ਪਤਨੀ ਦੀ। ਨਿਰਸੰਦੇਹ ਸਥਿਤੀ ਬਦਲ ਰਹੀ ਹੈ, ਪਰ ਜੇ ਇਹ ਵਰਤਮਾਨ ਚਾਲ ਜਾਂ ਰਫ਼ਤਾਰ ਨਾਲ ਹੀ ਬਦਲਦੀ ਰਹੀ ਤਾਂ ਕਈ ਸਦੀਆਂ ਲੱਗ ਜਾਣਗੀਆਂ। ਪੁਰਸ਼ ਨੂੰ ਸਪੱਸ਼ਟ ਭਾਂਤ ਸਮਝ ਲੈਣਾ ਚਾਹੀਦਾ ਹੈ ਕਿ ਮਨੁੱਖ ਦਾ, ਪੁਰਸ਼ ਦਾ, ਸਮਾਜ ਦਾ, ਦੇਸ਼ ਦਾ ਅਗਲੇਰਾ ਵਿਕਾਸ ਇਸਤਰੀ ਦੇ ਵਿਕਾਸ ਨਾਲ ਜੁੜਿਆ ਹੋਇਆ ਹੈ। ਜੇ ਦੇਸ਼ ਦੀ ਅੱਧੀ ਵਸੋਂ ਨੂੰ ਆਰਥਿਕ ਸਮਾਜਿਕ ਅਮਲ ਦੇ ਪੱਖੋਂ ਭਾਈਵਾਲ ਨਹੀਂ ਬਣਾਇਆ ਜਾਵੇਗਾ ਤਾਂ ਪੁਰਸ਼ ਨੂੰ ਆਪਣੇ ਵਿਕਾਸ ਦੀ ਆਸ ਵੀ ਲਾਹ ਦੇਣੀ ਚਾਹੀਦੀ ਹੈ। ਕੀ ਵਰਤਮਾਨ ਨਿਰਾਸ਼ਾਜਨਕ, ਅਪਮਾਨਜਨਕ ਅਤੇ ਨਿੱਘਰੀ ਹੋਈ ਸਥਿਤੀ ਲਈ ਇਸਤਰੀ ਆਪ ਵੀ ਜ਼ਿੰਮੇਵਾਰ ਹੈ? ਨਿਰਸੰਦੇਹ ਇਸਤਰੀ ਵਿੱਚ ਆਪਣੇ ਆਪ 'ਤੇ ਤਰਸ ਕਰਨ ਅਤੇ ਆਪਣੇ ਆਪ ਨੂੰ ਛੁਟਿਆਉਣ ਦੀ ਭਾਵਨਾ ਬੜੀ ਤੀਬਰ ਹੈ ਅਤੇ ਉਸ ਵਿੱਚ ਆਪਣੀ ਹੀ ਟੀਮ ਵਿਰੁੱਧ ਗੋਲ ਕਰਨ ਦੀ ਪ੍ਰਵਿਰਤੀ ਬੜੀ ਬਲਵਾਨ ਹੈ। ਦਾਜ ਦੀ ਪ੍ਰਥਾ ਲਈ ਓਨੇ ਪੁਰਸ਼ ਜ਼ਿੰਮੇਵਾਰ ਨਹੀਂ ਹੁੰਦੇ ਜਿੰਨੀਆਂ ਇਸਤਰੀਆਂ ਜ਼ਿੰਮੇਵਾਰ ਹਨ। ਇਸਤਰੀਆਂ ਇੱਕ ਦੂਜੀ ਦੀ ਸ਼ਕਤੀ ਅਤੇ ਧਿਰ ਬਣਨ ਦੀ ਥਾਂ ਇੱਕ ਦੂਜੀ ਦੀ ਨਿੰਦਾ ਕਰਨ, ਭੰਡਣ ਅਤੇ ਦੋਸ਼ ਲੱਭਣ ਵਿੱਚ ਵਧੇਰੇ ਦਿਲਚਸਪੀ ਲੈਂਦੀਆਂ ਹਨ। ਸੱਸਾਂ ਚੰਗੀਆਂ ਵੀ ਹੁੰਦੀਆਂ ਹਨ, ਇਸਤਰੀਆਂ ਚੰਗੀਆਂ ਸੱਸਾਂ ਦੀ ਮਿਸਾਲ ਕਿਉਂ ਨਹੀਂ ਬਣਦੀਆਂ? ਕਮਜ਼ੋਰ ਕਮਜ਼ੋਰਾਂ ਦਾ ਵਿਰੋਧ ਕਰਕੇ ਹੋਰ ਕਮਜ਼ੋਰ ਹੋ ਜਾਂਦੇ ਹਨ, ਜਦੋਂ ਕਿ ਕਮਜ਼ੋਰ ਕਮਜ਼ੋਰਾਂ ਦੀ ਧਿਰ ਬਣ ਕੇ ਇੱਕ ਦੂਜੇ ਦੀ ਸ਼ਕਤੀ ਬਣ ਸਕਦੇ ਹਨ ਅਤੇ ਆਪਣੀ ਬੇਕਾਬੂ ਅਤੇ ਨਿੱਘਰੀ ਹੋਈ ਹਾਲਤ ਸੁਧਾਰ ਸਕਦੇ ਹਨ। ਬੇਕਾਬੂ ਘੋੜੇ ਦੀ ਰਫ਼ਤਾਰ ਦੇ ਕੋਈ ਅਰਥ ਨਹੀਂ ਹੁੰਦੇ। ਬੇਕਾਬੂ ਪਾਣੀ ਅਤੇ ਅੱਗ ਵਾਂਗ ਬੇਕਾਬੂ ਵਿਹਾਰ ਕਿਸੇ ਲੇਖੇ ਨਹੀਂ ਲੱਗਦਾ। ਇਸਤਰੀ ਨੂੰ ਆਪ ਸੋਚਣਾ ਚਾਹੀਦਾ ਹੈ ਕਿ ਕੀ ਕਹਿਣਾ ਹੈ, ਕਿਵੇਂ ਕਹਿਣਾ ਹੈ, ਕਦੋਂ ਕਹਿਣਾ ਹੈ, ਤਾਂ ਕਿ ਉਸ ਨੂੰ ਪੁਰਸ਼ ਧਿਆਨ ਨਾਲ ਸੁਣੇ। ਆਪਣੀ ਸਥਿਤੀ ਸੁਧਾਰਨ ਲਈ ਇਸਤਰੀਆਂ ਨੂੰ ਯਥਾਰਥ ਦਾ ਸਾਹਮਣਾ ਕਰਨਾ ਪਵੇਗਾ। ਉਹਨਾਂ ਨੂੰ ਹੁਣ ਇਹ ਆਸ ਛੱਡ ਦੇਣੀ ਚਾਹੀਦੀ ਹੈ ਕਿ ਪੁਰਸ਼ ਉਹਨਾਂ ਦੇ ਜਨਮ ਦਿਨ ਨੂੰ ਤਾਂ ਯਾਦ ਰੱਖੇ, ਪਰ ਉਸ ਦੀ ਉਮਰ ਭੁੱਲ ਜਾਵੇ। ਇਸਤਰੀਆਂ ਨੂੰ ਅਨੇਕਾਂ ਭੁਲੇਖੇ ਅਤੇ ਅਚੇਤ ਡਰ ਸੁਚੇਤ ਹੋ ਕੇ ਤਿਆਗਣੇ ਪੈਣਗੇ ਅਤੇ ਆਤਮ ਵਿਸ਼ਵਾਸ ਜਗਾਉਣਾ ਪਵੇਗਾ। ਟੈਕਨੋਲੋਜੀ ਇਸਤਰੀਆਂ ਦੀ ਜੀਵਨ ਜਾਂਚ ਨੂੰ ਬਦਲਣ ਵਿੱਚ ਅਹਿਮ ਰੋਲ ਨਿਭਾ ਰਹੀ ਹੈ। ਹੁਣ ਬਾਲਣ ਇਕੱਠਾ ਕਰਨਾ, ਪਾਣੀ ਦਾ ਪ੍ਰਬੰਧ ਕਰਨਾ ਆਦਿ ਇਸਤਰੀਆਂ ਦੇ ਕੰਮ ਨਹੀਂ ਰਹੇ। ਹੁਣ ਵਿੱਦਿਆ ਪ੍ਰਾਪਤੀ ਉਹਨਾਂ ਦੀ ਨਵੀਂ ਜ਼ਿੰਮੇਵਾਰੀ ਬਣ ਗਈ ਹੈ। ਪਿਛਾਂਹ ਖਿੱਚੂ ਸਮਾਜ ਇਸਤਰੀਆਂ ਨੂੰ ਵਿੱਦਿਆ ਦਿਵਾਉਣ ਦੇ ਵਿਰੋਧੀ ਹੁੰਦੇ ਹਨ। ਉਹ ਨਹੀਂ ਜਾਣਦੇ, ਸ਼ਾਇਦ ਜਾਣਨਾ ਨਹੀਂ ਚਾਹੁੰਦੇ ਕਿ ਅਗਿਆਨਤਾ, ਅਨਪੜ੍ਹਤਾ, ਅੰਧ ਵਿਸ਼ਵਾਸ, ਗਰੀਬੀ ਆਦਿ ਨੂੰ ਵਿੱਦਿਆ ਨਾਲ ਹੀ ਮੁਕਾਇਆ ਜਾ ਸਕਦਾ ਹੈ। ਪੜ੍ਹੀ ਲਿਖੀ ਇਸਤਰੀ ਹੁਣ ਇਕੱਲਿਆਂ ਯਾਤਰਾ ਕਰ ਸਕਦੀ ਹੈ, ਕੰਮ ਵਾਲੀ ਥਾਂ 'ਤੇ ਜਾ ਸਕਦੀ ਹੈ। ਅਗਲੇ ਕੁਝ ਸਾਲਾਂ ਵਿੱਚ ਉਹ ਸਿਨੇਮੇ ਅਤੇ ਹੋਟਲ ਵੀ ਇਕੱਲਿਆਂ ਜਾ ਸਕੇਗੀ। ਵਪਾਰ ਦੇ ਵਿਭਿੰਨ ਖੇਤਰਾਂ ਵਿੱਚ ਇਸਤਰੀ ਦਾ ਪ੍ਰਵੇਸ਼ ਵੱਧ ਰਿਹਾ ਹੈ। ਨਵੇਂ ਕੰਮ ਧੰਦੇ ਉਸ ਨੂੰ ਬੁਲਾ ਹੀ ਨਹੀਂ ਰਹੇ, ਸਗੋਂ ਇਸਤਰੀ ਆਪ ਵੀ ਨਵੇਂ ਕੰਮਾਂ ਧੰਦਿਆਂ ਨੂੰ ਸਿਰਜ ਰਹੀ ਹੈ। ਵਿਆਹ ਕਰਵਾਉਣਾ ਅਤੇ ਘਰ ਸਾਂਭਣਾ ਹੁਣ ਇਸਤਰੀ ਦੇ ਜੀਵਨ ਦਾ ਇੱਕ ਮਾਤਰ ਜਾਂ ਲਾਜ਼ਮੀ ਉਦੇਸ਼ ਨਹੀਂ ਰਿਹਾ।
ਜਦੋਂ ਤੱਕ ਅਸੀਂ ਕੁਝ ਕਰਦੇ ਨਹੀਂ, ਸਾਨੂੰ ਆਪਣੀ ਸਮਰੱਥਾ ਦਾ ਗਿਆਨ ਵੀ ਨਹੀਂ ਹੁੰਦਾ। ਸਥਿਤੀ ਕਿੰਨੀ ਵੀ ਗੁੰਝਲਦਾਰ ਅਤੇ ਉਦਾਸੀ ਵਾਲੀ ਕਿਉਂ ਨਾ ਹੋਵੇ, ਮਿਹਨਤ ਕਰਨ 'ਤੇ ਸਮੱਸਿਆ ਦਾ ਹੱਲ ਲੱਭਣ ਦੀ ਸੰਭਾਵਨਾ ਬਣੀ ਰਹਿੰਦੀ ਹੈ। ਰੱਬ ਇਸਤਰੀਆਂ ਵੱਲ ਹੈ, ਕਿਉਂਕਿ ਇਸਤਰੀਆਂ ਦਾ ਰੱਬ ਵਿੱਚ ਵਿਸ਼ਵਾਸ ਹੁੰਦਾ ਹੈ ਅਤੇ ਉਹਨਾਂ ਦੇ ਕਾਰਜ ਵੀ ਰੱਬ ਵਾਲੇ ਹੁੰਦੇ ਹਨ। ਜੇ ਰੱਬ ਤੁਹਾਡੀ ਮੁਸੀਬਤ ਹੱਲ ਨਹੀਂ ਕਰ ਰਿਹਾ, ਤਾਂ ਤੁਸੀਂ ਸਮਝਦੇ ਕਿਉਂ ਨਹੀਂ ਕਿ ਜਿਸ ਨੂੰ ਤੁਸੀਂ ਮੁਸੀਬਤ ਸਮਝਦੇ ਹੋ, ਉਹ ਰੱਬ ਦੀਆਂ ਨਜ਼ਰਾਂ ਵਿੱਚ ਮੁਸੀਬਤ ਨਹੀਂ ਹੈ, ਕੇਵਲ ਇੱਕ ਸਮੱਸਿਆ ਹੈ। ਸਮੱਸਿਆਵਾਂ ਅਸੀਂ ਆਪ ਹੱਲ ਕਰਨੀਆਂ ਹੁੰਦੀਆਂ ਹਨ। ਰੱਬ ਸਾਡੀਆਂ ਮੁਸੀਬਤਾਂ ਹੱਲ ਕਰਦਾ ਹੈ, ਸਮੱਸਿਆਵਾਂ ਨਹੀਂ। ਬਾਕੀ ਦੀ ਰਹਿੰਦੀ ਜ਼ਿੰਦਗੀ ਲਈ ਅੱਜ ਸਾਡਾ ਪਹਿਲਾ ਦਿਨ ਹੈ। ਜੇ ਸਿਦਕ ਪੈਦਾ ਕਰਾਂਗੇ ਤਾਂ ਰਸਤੇ ਖੁੱਲ੍ਹਦੇ ਜਾਣਗੇ, ਕਾਫਲਾ ਬਣਦਾ ਜਾਵੇਗਾ, ਸਾਡਾ ਝੰਡਾ ਸੂਰਜ ਆਪ ਚੁੱਕ ਲਵੇਗਾ। ਸਫਲਤਾ ਇਸਤਰੀ ਨੂੰ ਲੱਭਦੀ ਫਿਰੇਗੀ। ਜਦੋਂ ਅਸੀਂ ਸਮਾਜ ਦੀ ਤਾਕਤ ਬਣ ਜਾਂਦੇ ਹਾਂ, ਤਾਂ ਉਸ ਵੇਲੇ ਸਮਾਜ ਵੀ ਸਾਡੀ ਤਾਕਤ ਬਣ ਜਾਂਦਾ ਹੈ। ਹੁਣ ਆਪਣੇ ਫੈਸਲੇ ਆਪ ਕਰਨ ਦਾ ਸਮਾਂ ਆ ਗਿਆ ਹੈ। ਆਪਣੇ ਰਾਹ ਰਸਤੇ ਆਪ ਬਣਾਉਣ ਦੀ ਵੰਗਾਰ ਸਾਡੇ ਸਾਹਮਣੇ ਹੈ। ਅਸੀਂ ਸਾਬਤ ਕਰਨਾ ਹੈ ਕਿ ਪੁਰਸ਼ ਕੋਲ ਇਸਤਰੀ ਨੂੰ ਗੁਲਾਮ ਰੱਖਣ ਦੀਆਂ ਦਲੀਲਾਂ ਮੁੱਕ ਗਈਆਂ ਹਨ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।